ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਤਰੀਕ ਹੈਗੀ ਹੈ ਸੋਲਾਂ ਸਤੰਬਰ ਦੋ ਹਜ਼ਾਰ ਪੱਚੀ, ਸਮਾਂ ਕੁ ਸਵੇਰ ਦੇ ਦਸ ਕੁ ਵਜੇ ਦਾ ਜੀ। ਵੀਰ ਕੋਲ ਚਾਰ ਪਸ਼ੂ ਵਿਕਾਊ ਆ ਜੀ, ਦੋ ਕੱਟੀਆਂ ਤੇ ਇੱਕ ਤੋਕੜ ਗੱਭਣ ਮੱਝ, ਇੱਕ ਝੋਟੀ ਵਿਕਾਊ ਆ ਜੀ। ਇਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਵੀਰ ਦਾ ਨਾਮ ਹੈਗਾ ਜੀ ਗੁਰਲਾਲ ਸਿੰਘ, ਤੇ ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੋਬਣੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ ਜੀ।
ਤੇ ਦੋ ਕਿੰਨੇ ਪਸ਼ੂ ਵਿਕਾਊ ਆ ਜੀ?
ਵੀਰ ਆਪਣੇ ਕੋਲ ਦੋ ਪਸ਼ੂ ਆ ਵਿਕਾਊ, ਦੋ ਨਾਲ ਕੱਟੀਆਂ ਵਾ।
ਦੋ ਨਾਲ ਕੱਟੀਆਂ, ਓਵਰਆਲ ਚਾਰ ਹੋ ਗਏ ਹਨਾ ਜੀ?
ਹਾਂਜੀ ਹਾਂਜੀ, ਚਾਰ ਹੋ ਗਏ ਜੀ।
ਠੀਕ ਹੈ ਜੀ, ਤੇ ਕਰੀਏ ਡਿਟੇਲ ਸਾਂਝੀ ਵੀਰ ਜੀ?
ਹਾਂਜੀ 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 ਵੀਰ ਜੀ।
ਤੇ ਚਲੋ ਆਪਾਂ ਝੋਟੀ ਤੋਂ ਕਰਦੇ ਹਾਂ ਸ਼ੁਰੂ।
ਹਾਂਜੀ ਹਾਂਜੀ।
ਲਓ ਜੀ,
ਇਹ ਵੀਰ ਖੀਰੀ ਝੋਟੀ, ਖੀਰੀ ਆ।
ਖੀਰੀ ਝੋਟੀ।
ਹਾਂਜੀ ਹਾਂਜੀ, ਵੇਖੋ ਥਣ ਥੁਣ ਵੇਖੋ ਬਰਾਬਰ ਸਾਰੇ।
ਲਓ ਜੀ, ਥਣ ਥੁਣ ਪੂਰੇ ਪੂਰੇ ਬਰਾਬਰ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ, ਕਿੰਨੇ ਚਿਰ ਦੀ?
ਇਹ ਵੀਰ ਦੋਵਾਂ ਸਾਲਾਂ ਦੀ, ਪੌਣੇ ਦੋ ਸਾਲਾਂ ਦੀ ਖੀਰੀ ਵਾਲੇ ਆ।
ਗੋਲ ਸਿੰਗੀ। ਲਓ ਜੀ,
ਹਾਂਜੀ ਹਾਂਜੀ
ਇਹ ਪੀਸ ਗੁਰਲਾਲ ਵੀਰ ਤੇਰੇ ਕੋਲ ਹੀ ਆਉਂਦੇ ਹਨਾ, ਹਨਾ ਜੀ?
ਹਾਂਜੀ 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 ਹਾਂਜੀ
ਤੇ ਕਰਾਓ ਖੋਲ ਕੇ ਚੈੱਕ। ਲਓ ਜੀ, ਬਾਕੀ ਨਾ ਥੋੜਾ ਚਿਰ ਕੋਈ ਵੀਰ ਭਰਾ ਸਾਂਭ ਲਏ ਹਨਾ ਜੀ।
ਹਾਂਜੀ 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 ਹਾਂਜੀ। ਖੀਰੀ ਆ ਵੀਰੇ, ਆ ਕੋਈ ਚੈੱਕ ਕਰ ਲਏ, ਖੀਰੀ ਆ।
ਬਿਲਕੁਲ ਬਿਲਕੁਲ, ਤੇ ਵਧੀਆ ਇਹਨੇ ਰੇਟ ਦੇ ਨਾ ਕਰਮਾਂ ਵਾਲੀ ਨੇ ਹਨਾ।
ਹਾਂਜੀ ਵੀਰ। ਤੇ ਪੌਣੇ, ਹਾਂਜੀ, ਪੌਣੇ ਦੋ ਸਾਲਾਂ ਦੀ ਹਲੇ ਜੀ, ਉਹ ਦੋ ਮਹੀਨੇ ਬਾਅਦ ਚੂਤਨਾ ਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਤੇ ਸਿੰਗੀ ਸੁੰਗੀ ਐ ਪੂਰੀ ਟੌਪ ਦੀ ਆ ਹਨਾ ਜੀ।
ਹਾਂਜੀ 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 ਹਾਂਜੀ
ਇੱਕ ਵਾਰੀ ਲੰਮਾ ਤੋਰੀਏ ਵੀਰ ਇਹਨੂੰ। ਲਓ ਜੀ, ਕਰੋ ਜੀ ਚੈੱਕ। ਤੇ ਹਾਈਟ ਹੁਈਟ ਹੋਰ ਕਰ ਜਾਣੀ ਇਹਨੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਹੱਲ ਕੱਦ ਕਰਨਾ ਵੀਰ ਨੇ, ਵੇਖੋ ਕਾਲੀ ਸ਼ਾਹ ਵੇ ਕਰਾਂਗੇ।
ਬਿਲਕੁਲ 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 ਜੀ, ਇੱਕ ਰੰਗ ਕਾਲੀ ਹਨਾ ਜੀ।
ਹਾਂਜੀ ਹਾਂਜੀ।
ਜਾਣ ਦਿਓ ਸ਼ਾਹੀ। ਲਓ ਜੀ, ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਫਿਰ ਇਹਦਾ?
ਜਿੱਦਾਂ ਵੀਰ ਹੈਗੀ ਭਾਵੇਂ ਦਾ ਪੈਂਤੀ ਕਰੀਏ ਜੀ, ਬੱਤੀ ਕਰੀਏ,
ਹਾਂਜੀ ਹਾਂਜੀ, ਆਪਾਂ ਦੇਣ ਵਾਲਾ ਆਣਾ ਇੱਕੋ ਰੇਟ ਦੱਸਣਾ, ਹੋਰ ਥੋੜਾ ਬਾਲਾ ਕਰ ਦਿਓ ਮਾਨ ਤਾਂ।
ਤੀਹ ਹਜ਼ਾਰ ਦੇ ਦੀ, ਤੀਹ ਹਜ਼ਾਰ ਦੇ ਦੀ, ਉਨੱਤੀ ਹਜ਼ਾਰ ਦੀ ਪਹੁੰਚ ਕਰ ਦਈਏ ਫਿਰ।
ਠੀਕ ਹੈ ਜੀ, ਜਾਣ ਦਿਓ।
ਤੀਹ ਹਜ਼ਾਰ ਪਹੁੰਚ ਕਰ ਦੇਣੇ ਉਨੱਤੀ ਹਜ਼ਾਰ ਚ।
ਉਨੱਤੀ ਹਜ਼ਾਰ ਚ ਪਹੁੰਚ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਠੀਕ ਹੈ ਜੀ।
ਵੇਖੋ
ਬਾਕੀ ਆ ਲਓ, ਕਰੋ ਜੀ ਚੈੱਕ।
ਵੇਖੋ ਪੂਛ ਪਾਛ ਵੇਖੋ ਪੂਰੀ।
ਪੂਰੀ ਪੂਰੀ ਸ਼ਾਹ ਜੀ ਓਕੇ। ਤੇ ਸਿੰਗ ਵੀ ਪੂਰੇ ਟੌਪ ਦੇ ਹਨਾ ਜੀ, ਕੁੰਡੇ ਪੂਰੇ, ਪਤਾ ਲੱਗ ਨਹੀਂ ਰਿਹਾ ਇਥੋਂ, ਇੱਕ ਰੰਗ ਵਾਲੀ ਹਨਾ।
ਹਾਂ ਵੀਰ, ਐਂ ਕੁੰਡੇ ਸਿੰਘ ਹੋਏ। ਹਾਂਜੀ ਹਾਂਜੀ।
ਠੀਕ ਹੈ ਜੀ।
ਅੱਗੇ ਵੀਰ ਆਪਾਂ ਪਾਈ ਨਾ ਪਲੀਅਰ ਵੀ ਨਾਲ ਦੀ ਪਾਈ, ਉਦੋਂ ਅਗਲੇ ਦਿਨ ਹੀ ਵੇਖੀ, ਉਦੋਂ ਹੀ ਵੇਖੀ, ਘੰਟੇ 'ਚ ਹੀ ਵੇਖੀ ਛੋੜਦੇ ਤੇ।
ਹਾਂਜੀ ਹਾਂਜੀ। ਅੱਛਾ, ਘੰਟੇ ਜੀ ਵੇਖੀ।
ਹਾਂਜੀ, ਵਾਂ ਛੱਡ ਗਏ। ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ। ਤੇ ਚਲੋ ਜੀ, ਅੱਗੇ ਤੋਕੜ ਗੱਭਣ ਆ ਗਈ ਜੀ।
ਇਹ ਵੀਰ ਸ- ਸੱਤਾਂ ਮਹੀਨਿਆਂ ਵੀਰ ਦਸ ਦਿਨ ਘੱਟ ਆ। ਪੰਜੀ ਤਰੀਕ ਨੂੰ ਵੀਰ ਪੂਰੇ ਹੁੰਦੇ ਆ।
ਸੱਤਾਂ ਤੋਂ ਦਸ ਦਿਨ ਹਨਾ, ਪੰਜੀ ਨੂੰ।
ਅੱਜ ਸੋਲਾਂ ਤਰੀਕ, ਨੌ ਤਰੀਕ ਦਿਨ ਘੱਟ ਆ ਵੀਰ, ਪੰਜੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਸੱਤ ਮਹੀਨੇ ਪੂਰੇ।
ਅੱਛਾ ਜੀ।
ਹਾਂਜੀ, ਤੇ ਅੱਠ- ਅੱਠੀ ਪਰੀ ਮਿਲਦੀ, ਦੋ ਕਿਲੋ ਦੁੱਧ ਆ।
ਤੇ ਕਿ ਅੱਛਾ, ਦੋ ਕਿਲੋ ਦੁੱਧ ਦੇਗਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਘਰੇ ਉਦਾਂ ਮਿਲਦੀ ਆ, ਆਪਣੇ ਕੋਲ ਮਾੜਾ ਉੱਪਰ ਮਨ ਮਨਾਉਂਦੀ, ਮਾੜਾ ਟੀਕਾ ਲਾਉਣਾ ਪਿਆ ਅੱਜ, ਤੇ ਅੱਠੀ ਪਰੀ ਮਿਲਦੀ ਆ ਦੋ ਕਿਲੋ ਦੁੱਧ ਦੇ, ਸੱਤਾਂ ਮਹੀਨੇ ਗੱਭਣ।
ਅੱਛਾ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ। ਤੇ ਪਿਛਲੇ ਸੂਏ ਦਾ ਰਿਕਾਰਡ ਰਿਕੂਡ ਵੀਰ ਜੀ ਕਿਆ?
ਹਾਂਜੀ, ਚਲੋ ਵੀਰ ਬਾਰਾਂ ਤੇਰਾਂ ਕਿਲੋ ਰਿਕਾਰਡ ਆ, ਤੀਜੇ ਸੂਏ ਆ ਵੀਰ।
ਅੱਛਾ ਜੀ, ਤੀਜੇ ਸੂਏ ਸਰ ਐਰ ਕੀ ਤੀਜਾ ਤੀਜਾ ਸੂਆ ਸੂਣਾ ਹਨਾ।
ਹਾਂਜੀ, ਹੈਗੀ ਤੀਜੇ ਸੂਏ ਆ, ਜਿੱਦਾਂ ਮਰਜ਼ੀ ਕੋਈ ਵੇਖ ਲੇ। ਹਾਂਜੀ, ਤੀਜਾ ਸੂਆ ਸੂਣਾ, ਤੀਜੇ ਦੀ ਗੱਭਣ ਹੈ ਜੀ।
ਠੀਕ ਹੈ, ਤੀਜੇ ਦੀ ਗੱਭਣਾ ਨਾ। ਲੈ ਉਹ ਖੋਲ ਕੇ ਮਾੜਾ ਜਿਹਾ।
ਹਾਂਜੀ ਹਾਂਜੀ,
ਥਣ ਥੁਣ ਵੀਰ ਜੀ ਕਿਵੇਂ ਆ?
ਐ ਥਣ ਵੀਰ ਪੂਰੀ ਪੂਰ ਛੜਾ ਨਹੀਂ, ਓਕੇ ਥਣ ਤੇਰੇ।
ਓਕੇ ਆ ਪੂਰੇ।
ਹਾਂਜੀ ਹਾਂਜੀ,
ਲਓ ਜੀ, ਕਰੋ ਚੈੱਕ।
ਵੇਖੋ ਫੇਰ ਕੁਆਲਿਟੀ ਕਰੋ ਚੈੱਕ ਵੀ।
ਪਿਛਲੇ ਸੂਏ ਕਿੰਨਾ?
ਵੀਰ ਬਾਰਾਂ ਤੇਰਾਂ ਲੀਟਰ ਦੁੱਧ ਰਿਹਾ ਵਾ। ਘਰ ਵਾਲੇ ਦੱਸਦੇ ਉਹਨਾਂ ਨੇ ਮਜਬੂਰੀ ਮੰਡੀ, ਪਾਣੀ ਪੂਣੀ ਆ ਗਿਆ ਨਾ, ਉਹ ਤਾਂ ਨਾ ਵੇਚਣੀ ਪਈ, ਮਜਬੂਰੀ ਉਹਨਾਂ ਇਹ ਨਹੀਂ ਆਪਣੇ ਰਿਸ਼ਤੇਦਾਰਾਂ ਤੋਂ ਆਈ ਆ।
ਬਾਰਾਂ ਤੇਰਾਂ। ਹਾਂਜੀ, ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਲਾਲ ਵੀਰ, ਇੱਕ ਵਾਰੀ ਲੰਮਾ ਨਾ ਤੋਰੀਏ ਇਹਨੂੰ ਮਾੜਾ ਜਿਹਾ, ਲਿਆਓ ਮਾੜਾ ਜਿਹਾ।
ਹਾਂਜੀ ਹਾਂਜੀ,
ਲਓ, ਜਾਣ ਦਿਓ ਵੀਰ ਜੀ, ਜਾਣ ਦਿਓ। ਲਓ ਜੀ, ਕਰੋ ਜੀ ਚੈੱਕ। ਕਿਵੇਂ ਸੀਲ ਸਲਾਗ ਵੀਰ ਜੀ?
ਐ ਵੀਰ ਠੰਡੀ ਤੇ ਸੀ ਸਾਗ ਪੂਰੀ ਜੀ।
ਓਕੇ ਆ ਹਰੀ ਹਨਾ।
ਓਕੇ ਵੀਰ, ਓਕੇ।
ਤੇ ਤੋਕੜ ਗੱਭਣ ਦੀ ਡਿਮਾਂਡ ਬਹੁਤ ਜ਼ਿਆਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਦੋ ਕਿਲੋ ਵੀਰ ਦੁੱਧ ਅੱਠੀ ਪਰੀ ਮਿਲਦੀ ਆ। ਤੇ ਵੀ ਹੁਣ ਵੀਰ ਮਹੀਨਾ ਦਸ ਦਿਨ ਦੋਗੇ, ਤੁਹਾਨੂੰ ਪਤਾ ਅੱਠਵੇਂ ਮਹੀਨੇ ਡੰਗਰ ਪੰਜ ਪੰਜ ਮਹੀਨੇ ਦਿੰਦੀਆਂ ਮੱਝਾਂ, ਤੁਹਾਨੂੰ ਪਤਾ ਸਾਰਾ ਦੇ, ਇਹ ਫਿਰ ਵੀ ਵਿਚਾਰੀ ਟਾਈਮ ਸਾਰੀ ਜਾਂਦੀ ਆ।
ਠੀਕ ਹੈ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਤੇ ਗੁਰਲਾਲ ਵੀਰ, ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹਦੀ ਡੇਟ ਵੀਰ ਜਿੱਦਾਂ ਦੀ ਹੈਗੀ ਭਾਵੇਂ ਬਹਿਣ ਕਰ ਲਈਏ, ਤਾਂ ਆਪਾਂ ਵੀ ਦੇ ਹੀ ਦੇਣੀ ਬਸ ਜਾਇਜ਼ ਆ ਜੀ।
ਹਾਂਜੀ, ਅੱਛਾ ਜੀ, ਕੀ ਦੱਸੋ?
ਹਾਂਜੀ, ਸੱਠ ਹਜ਼ਾਰ ਦੀ ਦੇ ਦਈਏ, ਸੱਠ ਦੀ ਦੇ ਦਈਏ,
ਹਾਂਜੀ, ਨਹੀਂ ਕਰੋ ਲੈਸ ਥੋੜਾ ਬਹੁਤ ਹੋਰ ਸ਼ਾਹ ਜੀ,
ਛਪੰਜਾ ਹਜ਼ਾਰ ਚ ਪਹੁੰਚ ਕਰ ਦਾਂਗੇ,
ਥੋੜਾ ਬਾਲਾ ਹੋਰ ਕਰ ਦਿਓ।
ਜਾਂ ਪਚਵੰਜਾ ਕਰ ਦਾਂਗੇ, ਪਚਵੰਜਾ ਪਹੁੰਚ ਕਰ ਦਾਂਗੇ।
ਚਲੋ ਜਾਣ ਦਿਓ ਪਚਵੰਜਾ ਚ, ਤੋਕੜ ਗੱਭਣ ਹਨਾ।
ਹਾਂਜੀ ਹਾਂਜੀ ਹਾਂਜੀ, ਦੋ ਤਿੰਨ ਮਹੀਨੇ ਸਾਂਭੇ ਫਿਰ ਲੱਖ ਰੁਪਏ ਦੀ ਮੱਝ ਆ।
ਬਿਲਕੁਲ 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 ਜੀ।
ਹਾਂਜੀ, ਦੋ ਮਹੀਨੇ ਸਾਂਭਣੀ ਪੈਣੀ ਵਾ।
ਫਿਰ ਫਿਰ ਦੁੱਧ ਵੀ ਵਧੇਰੇ ਹਨਾ ਜੀ, ਦੁੱਧ ਵੀ ਵਧੇਰੇ।
ਹਾਂਜੀ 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 ਹਾਂਜੀ,
ਤੇ ਚਲੋ ਜੀ, ਛਪੰਜਾ ਹਜ਼ਾਰ, ਪਚਵੰਜਾ ਹਜ਼ਾਰ ਹਨਾ, ਪਚਵੰਜਾ ਹਜ਼ਾਰ ਚ ਪਹੁੰਚ।
ਪਚਵੰਜਾ ਹਜ਼ਾਰ ਚ ਪਹੁੰਚ ਪਹੁੰਚ ਕਰ ਦਾਂਗੇ, ਸੌ ਕਿਲੋਮੀਟਰ ਪਹੁੰਚ।
ਠੀਕ, ਪਹੁੰਚ ਪਚਵੰਜਾ ਹਜ਼ਾਰ, ਸੌ ਕਿਲੋਮੀਟਰ ਪਚਵੰਜਾ ਹਜ਼ਾਰ ਚ ਪਹੁੰਚ।
ਹਾਂਜੀ, ਆਏ ਨਗੀਨੇ ਨਿੱਕੇ ਨਿੱਕੇ ਦੋ।
ਲਓ ਜੀ, ਤੇ ਅੱਗੇ ਨਿੱਕੇ ਆ ਗਏ ਬੱਚੇ ਹਨਾ।
ਹਾਂਜੀ ਹਾਂਜੀ,
ਲਓ ਜੀ, ਕੱਟੀਆਂ ਵੀਰ ਜੀ ਦੋਵੇਂ।
ਕੱਟੀਆਂ ਕੱਟੀਆਂ ਵੀਰ, ਕੱਟੀਆਂ
ਲਓ ਜੀ, ਕਰੋ ਜੀ ਚੈੱਕ।
ਮੈਂ ਕੱਢਿਆ ਸੋਹਣੇ ਨਗੀਨੇ ਆ, ਕਿੱਡੇ ਵਧੀਆ ਵੀਰ।
ਹੈਂ, ਬਿਲਕੁਲ ਜੀ ਬਿਲਕੁਲ ਬਿਲਕੁਲ। ਕਿੰਨੇ ਕਿੰਨੇ ਚਿਰ ਦੀਆਂ ਵੀਰ ਜੀ?
ਇਹ ਵੀ ਆਈਆਂ ਸੱਤਾਂ ਸੱਤਾਂ ਮਹੀਨੇ ਸਾਰੀਆਂ, ਅੱਠ ਅੱਠ ਮਹੀਨੇ ਦੀਆਂ ਜੀ।
ਸੱਤਾਂ ਸੱਤਾਂ ਮਹੀਨਿਆਂ ਦੀਆਂ।
ਹਾਂਜੀ ਹਾਂਜੀ,
ਲਓ ਜੀ, ਤੇ ਦੋਵਾਂ ਦਾ ਹੀ ਕਰ ਦੇਣਾ ਰੇਟ ਵੀਰ ਜੀ?
ਦੋਵਾਂ ਦੋਵਾਂ ਦਾ ਵੀਰ, ਦੋਵਾਂ ਦਾ।
ਠੀਕ ਹੈ, ਸੱਤਾਂ ਸੱਤਾਂ ਮਹੀਨਿਆਂ ਦੀ ਹੈ।
ਹਾਂਜੀ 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 ਕੋਈ ਵੀਰ ਪਾਲੂ ਸਾਂਭੂਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਸਾਂਭ ਕੇ ਤੇ ਗਾਂ ਬਣ ਗਿਆ ਤੇ ਕਰਮਾਂ ਵਾਲੀਆਂ।
ਹੋਰ ਸਾਲ ਨੂੰ ਬਣ ਜਾਣੀਆਂ ਵਾ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਇਹ ਐਫ ਡੀ ਆ ਸਮਝ ਲਓ।
ਸਹੀ ਗੱਲ, ਸਹੀ ਗੱਲ ਸ਼ਾਹ ਜੀ। ਤੇ ਕੀ ਰੇਟ ਰੂਟ ਫਿਰ ਵੀਰ ਜੀ ਇਹਨਾਂ ਦਾ?
ਇਹ ਪੰਦਰਾਂ ਕਰ ਦਈਏ ਇਹਨਾਂ ਦਾ ਦੋਵਾਂ ਦਾ।
ਇਹ ਥੋੜਾ ਬਾਲਾ ਜਾਇਜ਼ ਜਿਹਾ ਕਰ ਦਿਓ।
ਤੂੰ ਦੱਸ ਦੇ ਵੀਰ ਜੋਬਣੀ, ਜਿੱਦਾਂ ਤੂੰ ਕਰ ਦੇਂਗਾ ਉਦਾਂ ਚੱਲੂਗਾ।
ਪਹੁੰਚ ਵੀ ਕਰ ਦਈਏ ਵਿੱਚੇ ਹੈਂ?
ਪਹੁੰਚ ਵਿੱਚੇ ਪਹੁੰਚ ਕਰ ਦਾਂਗੇ, ਕਰ ਦਾਂਗੇ ਪਹੁੰਚ ਵਿੱਚੇ।
ਨਹੀਂ, ਹੁਣ ਤੁਸੀਂ ਉਹ ਇਹ ਤੁਸੀਂ ਕਰੋ ਡਿਸਾਈਡ ਵੀਰ ਜੀ, ਮੈਂ ਕਿਵੇਂ ਕਹਿ ਸਕਦਾ।
ਚੱਲ ਤੇਰਾਂ ਹਜ਼ਾਰ ਪਹੁੰਚ ਕਰ ਦਾਂਗੇ, ਦੋ ਸੌ ਰੁਪਇਆ ਛੋੜ ਵਿੱਚੋਂ।
ਲਓ ਜੀ, ਜਾਣ ਦਿਓ, ਜਾਣ ਦਿਓ ਦੋਸਤ।
ਛੋੜ ਹੀ ਹੋਣੀ ਆ, ਤੇਰਾਂ ਹੀ ਪਹੁੰਚ, ਸੌ ਕਿਲੋਮੀਟਰ ਪਹੁੰਚ।
ਠੀਕ ਹੈ ਜੀ, ਤੇ ਤੇਰਾਂ ਚ ਸੌ ਕਿਲੋਮੀਟਰ ਪਹੁੰਚ।
ਹਾਂਜੀ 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 ਵੇਖੋ ਕਟੀਆਂ ਕਟੀਆਂ ਦੋਵੇਂ ਵੀਰ।
ਠੀਕ ਹੈ ਜੀ, ਦੋਵੇਂ ਕੱਟੀਆਂ ਹਨਾ। ਤੇ ਜਿਹੜਾ ਵੀਰ ਭਰਾ ਕੋਈ ਪਾਲ ਲੂਗਾ ਤੇ ਗਾਂ ਵਧੀਆ ਪੈਸੇ ਵਟਾ ਜਾਣੇ, ਜੇ ਕਿਸੇ ਨੇ ਵੇਚਣੀ ਜਾਂ ਕਿਸੇ ਨੇ ਘਰੇ ਰੱਖਣੀ ਆ ਹਨਾ।
ਹਾਂਜੀ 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 ਇਹ ਦੋ ਚਾਰ ਮਹੀਨੇ ਸਾਂਭ ਲਏ ਤੇ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਇਹ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ, ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ,
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਬਾਹਠ ਤਿੰਨ ਅਠਾਨਵੇਂ ਪੱਚੀ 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 ਜ਼ੀਰੋ, ਨਾਮ ਗੁਰਲਾਲ ਸਿੰਘ ਹੈ ਨਾ ਜੀ?
ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ। ਹਾਂਜੀ, ਗੁਰਲਾਲ ਸਿੰਘ। ਹਾਂਜੀ ਹਾਂਜੀ ਓਕੇ ਵੀ।
ਠੀਕ ਹੈ ਜੀ, ਓਕੇ ਵੀਰ ਜੀ, ਧੰਨਵਾਦ ਜੀ। ਦੋਸਤੋ, ਇਹ ਹੀ ਆਪਣੇ ਅੱਜ ਦੇ ਨਗ ਤੇ ਡੇਲੀ ਰੂਟੀਨ ਦੇ ਵਿੱਚ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।